ਹਾਂਜੀ, ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਅੱਜ ਆ ਦਿਨ ਛੇਵਾਂ ਤੇ ਅੱਜ ਸਵੇਰੇ ਜਲਦੀ 5 ਵਜੇ ਪਿਕਅਪ ਕਰਨੀ ਸੀ ਇੱਕ ਏਅਰਪੋਰਟ ਦੀ, ਡਰੋਪਿੰਗ ਹੈ ਏਅਰਪੋਰਟ ਤੇ ਚੱਲੇ ਆ ਬਸ। ਸਵੇਰੇ ਅੱਜ ਨਿਕਲ ਕੇ 5:06 ਹੋ ਚੁੱਕੇ ਨੇਗੇ। ਲਓ ਜੀ ਬਾਬਿਓ, ਕਸਟਮਰ ਕਰਤਾ ਡਰੋਪ ਏਅਰਪੋਰਟ ਤੇ। ਚੈੱਕ ਕਰੋ, ਸਵੇਰੇ ਸਵੇਰੇ ਹੀ ਜਾਣ ਵਾਲਿਆਂ ਦੀ ਲਾਈਨਾਂ ਲੱਗੀਆਂ ਪਈਆਂ ਨੇਗੀਆਂ। ਲਓ ਜੀ ਬਾਬਿਓ, ਏਅਰਪੋਰਟ ਡਰੋਪ ਕਰਕੇ ਕਸਟਮਰ ਨੂੰ ਹੁਣ ਉਸ ਤੋਂ ਬਾਅਦ ਰਾਈਡ ਪਈ ਹੈਗੀ 82 ਸੈਕਟਰ ਤੋਂ ਚੱਕ ਕੇ PGI ਜਾਣਾਗਾ ਕਸਟਮਰ ਨੇ। ਬਸ ਚੱਲੇ ਆਂਗੇ ਉਧਰ ਨੂੰ ਹੁਣ ਪਿਕਅਪ ਕਰਨ ਦੇ ਲਈ। ਬਾਬਿਓ, ਮੀਂਹ ਚੈੱਕ ਕਰੋ, ਇੰਨਾ ਖਤਰਨਾਕ ਮੀਂਹ ਹੈਗਾ, ਅੱਗੇ ਕੁਝ ਨਹੀਂ ਦਿਖ ਰਿਹਾ ਹੈਗਾ, ਬਲਰ ਹੋਇਆ ਪਿਆ ਹੈਗਾ ਸਾਰਾ ਏਰੀਆ ਟੋਟਲੀ। PGI ਵਾਲੀ ਸਾਈਡ ਨੂੰ ਜਾ ਰਹੇ ਹੈਗੇ। ਤੁਸੀਂ ਮੀਂਹ ਚੈੱਕ ਕਰੋ, ਅੱਧਾ ਘੰਟਾ ਟੱਪਿਆ ਮੀਂਹ, ਮੋਹਾਲੀ ਦੇ ਵਿੱਚ ਪਾਣੀ ਹੀ ਪਾਣੀ ਹੋ ਗਿਆ, ਜਲ ਥਲ ਹੋਇਆ ਪਿਆ ਹੈਗਾ ਪੂਰਾ ਮੋਹਾਲੀ। ਜੀ ਬਾਬਿਓ, ਕਸਟਮਰ ਕਰਤਾ ਡਰੋਪ ਨਿਊ OPD ਵਾਲੀ ਸਾਈਡ ਤੇ ਹੁਣ ਚੱਲੇ ਆ ਬਾਹਰ ਨੂੰ। ਕਸਟਮਰ ਤੋਂ ਲੈ ਲਿਆ 300 ਰੁਪਈਆ, 100 ਰੁਪਈਆ ਚੇਂਜ ਦੇਤਾ ਆਪਾਂ। ਬਾਬਿਓ, ਕਸਟਮਰ ਨੂੰ ਕਰਤਾ ਡਰੋਪ, ਸੈਕਟਰ 38 ਤੋਂ ਪਿਕਅਪ ਸੀਗੀ ਤੇ ਖਰੜ ਕੁਰਾਲੀ ਰੋਡ ਤੇ ਡਰੋਪਿੰਗ ਸੀਗੀ। ਲੋ ਜੀ ਬਾਬਿਓ, ਕਸਟਮਰ ਕਰ ਲਿਆ ਪਿਕ ਖਰੜ ਲਾਂਡਰਾਂ ਰੋਡ ਤੋਂ, ਹੁਣ ਚੱਲੇ ਆਂਗੇ ਮੋਹਾਲੀ ਵਾਲੀ ਸਾਈਡ ਨੂੰ, ਡਰੋਪਿੰਗ ਹੈ। ਬਾਬਿਓ, ਅੱਜ ਕਿਸਾਨਾਂ ਦੇ ਧਰਨੇ ਕਰਕੇ ਹਰੇਕ ਬਹੁਤ ਜਾਮ ਲੱਗਿਆ ਪਿਆ ਹੈਗਾ। ਪਹਿਲਾਂ ਸਨੀ ਇਨਕਲੇਵ KFC ਵਾਲੀ ਸਾਈਡ ਫੁੱਲ ਜਾਮ ਸੀਗਾ ਤੇ ਹੁਣ ਉੱਪਰ ਦੀ ਹੁਣ ਲਾਂਡਰਾਂ ਵੱਲ ਦੀ ਘੁੰਮ ਕੇ ਜਾਣਾ ਪਊਗਾ ਮੋਹਾਲੀ ਵੱਲ ਨੂੰ। ਅੱਗੇ ਦੇਖਦੇ ਆਂਗੇ ਰਸਤਾ ਖੁੱਲ੍ਹਾ ਜਾਂ ਬੰਦ ਹੈਗਾ। ਲਓ ਜੀ ਬਾਬਿਓ, ਕਸਟਮਰ ਕਰਤਾ ਡਰੋਪ ਮੋਹਾਲੀ ਤੇ ਹੁਣ ਚੱਲੇ CNG pump ਤੇ। ਝੋਟੇ ਦੀ ਖੁਰਾਕ ਦਾ ਟਾਈਮ ਹੋ ਗਿਆ, ਝੋਟੇ ਨੂੰ ਖੁਰਾਕ ਖਵਾਈਏ। ਰਾਤੀ ਖੁਰਾਕ ਖਾਧੀ ਸੀਗੀ, ਇਹਨੂੰ ਭੁੱਖ ਬੜੀ ਲੱਗਣ ਲੱਗ ਗਈ ਅੱਜ ਕੱਲ੍ਹ ਜ਼ਿਆਦੇ। ਇਹਦੀ ਵੀ ਖੁਰਾਕ ਖਵਾ ਕੇ ਪਹੁੰਚ ਗਏ। ਲਾਈਨ ਤਾਂ ਅੱਜ ਵੀ ਬਾਈ ਬਹੁਤ ਘੱਟ ਹੈਗੀ, ਚਲੋ ਛੇਤੀ ਪੈ ਜਾਣੀ ਹੈਗੀ, ਫਾਇਦਾ ਹੈਗਾ ਲਾਈਨ ਘੱਟ ਦਾ ਤਾਂ। ਲੋ ਜੀ ਬਾਬਿਓ, CNG pump ਤੇ ਆ ਗਈ ਬਾਰੀ, ਪਵਾਈਏ CNG। Pressure ਵੀ ਠੀਕ ਹੈ, ਲਾਈਨ ਵੀ ਘੱਟ ਹੈ ਅੱਜ। ਤੇ ਉਹ ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ, ਸੈਕਟਰ 80 ਦੇ ਵਿੱਚੋਂ ਪਿਕਅਪ ਆ ਤੇ ਜਾਣਾ ਕਸਟਮਰ ਨੇ PGI। ਬਸ ਕਰੀਏ ਪਿਕਅਪ ਤੇ ਚੱਲੀਏ ਫਿਰ। ਲੋ ਜੀ ਬਾਬਿਓ, ਛੱਡਤਾ ਕਸਟਮਰ PGI, ਫੇਰ ਤੋਂ ਆ ਗਏ ਆਪਾਂ ਉਹੀ ਜਗ੍ਹਾ ਤੇ ਜਿੱਥੇ ਪਹਿਲਾਂ ਛੱਡਿਆ ਸੀ, ਨਿਊ OPD ਵਾਲੀ ਸਾਈਡ। ਲੋ ਜੀ ਬਾਬਿਓ, 1.5 ਘੰਟਾ ਫੋਨ ਤੇ ਮੱਥਾ ਮਾਰਨ ਤੋਂ ਬਾਅਦ ਹੁਣ ਆਈ ਆ ਰਾਈਡ ਤੇ 11 ਸੈਕਟਰ ਤੋਂ ਪਿਕਅਪ ਕੀਤਾ ਗਾ ਕਸਟਮਰ। ਕਸਟਮਰ ਨੇ ਜਾਣਾ ਗਾ ਖਰੜ। ਚੱਲੀਏ ਡਰੋਪਿੰਗ ਪੁਆਇੰਟ ਵੱਲ। ਲੋ ਜੀ ਬਾਬਿਓ, ਕਰਤੀ ਡਰੋਪਿੰਗ ਤੇ ਹੁਣ ਝੋਟੇ ਦਾ ਸਿੱਧਾ ਮੂੰਹ ਕਰਤਾ ਘਰ ਵੱਲ ਨੂੰ। ਹੁਣ ਘਰੇ ਜਾ ਕੇ ਰੁਕੂਗਾ ਇਹ। ਇਹਨੂੰ ਕਹਿਤਾ ਕਿ ਝੋਟਿਆ, ਘਰੇ ਜਾ ਕੇ ਬ੍ਰੇਕ ਲਾਈਂ, ਪਹਿਲਾਂ ਨਹੀਂ ਲਾਉਣੀ ਹੈਗੀ ਬ੍ਰੇਕ।
ਡੇਢ ਘੰਟਾ ਹੋ ਗਿਆ, ਰਾਈਡ ਕੋਈ ਨਹੀਂ ਪੈ ਰਹੀ ਹੈਗੀ। ਗਰਮੀ ਨਾਲ ਜੂਝ ਰਹੇ ਆਂਗੇ ਬੈਠੇ, ਆਲੇ ਦੁਆਲੇ ਆਉਂਦੇ ਜਾਂਦੇ ਗੱਡੀਆਂ ਨੂੰ ਝਾਤੀਆਂ ਮਾਰੀ ਜਾਂਦੇ ਆਂਗੇ। ਬੁਰਾ ਹਾਲ ਕਰਿਆ ਪਿਆ ਗਰਮੀ ਨੇ। ਲੋ ਜੀ ਬਾਬਿਓ, ਸੈਕਟਰ 15 ਤੋਂ ਰਾਈਡ ਮਿਲੀ ਹੈਗੀ ਡੇਢ ਘੰਟੇ ਬਾਅਦ ਖਰੜ ਦੀ। ਹੁਣ ਬਸ ਕਸਟਮਰ ਨੂੰ ਚੱਕੀਏ ਤੇ ਚੱਲੀਏ ਖਰੜ ਵਾਲੀ ਸਾਈਡ ਨੂੰ। ਆਹ ਤਾਂ ਬਹੁਤ ਲੰਬੀ ਵੇਟਿੰਗ ਆ ਬਾਈ, ਡੇਢ ਡੇਢ ਘੰਟਾ ਲੱਗ ਜਾਂਦਾ, ਘੰਟਾ ਘੰਟਾ, ਦੋ ਦੋ ਘੰਟੇ ਵੇ ਰਾਈਡ ਹੀ ਨਹੀਂ ਪੈਂਦੀ ਹੈਗੀ। ਖੜ੍ਹੇ ਰਹਿਣੇ ਹੈਗੇ, ਆਲੇ ਦੁਆਲੇ ਦੇਖੀ ਜਾਂਦੇ ਆ ਕਬੂਤਰਾਂ ਵਾਂਗ। ਹੁਣ ਪਈ ਆ ਰਾਈਡ। ਲੋ ਜੀ ਬਾਬਿਓ, ਆਪਾਂ ਖਰੜ ਕਰਤੀ ਡਰੋਪਿੰਗ, ਜੋ ਲੈ ਕੇ ਆਏ ਸੀਗੇ ਪੀਯੂ ਵਾਲੀ ਸਾਈਡ ਤੋਂ ਚੱਕ ਕੇ ਕਸਟਮਰ ਨੂੰ। ਇਹ ਕਦੇ ਨਹੀਂ ਹੋ ਸਕਦਾ ਬਾਬਿਓ ਕਿ ਖਰੜ ਫਲਾਈਓਵਰ ਦੇ ਥੱਲੇ ਬੱਸ ਸਟੈਂਡ ਕੋਲੇ ਕਦੇ ਜਾਮ ਨਾ ਮਿਲੇ। 24 ਘੰਟੇ ਜਾਮ ਲੱਗੇ ਹੀ ਰਹਿੰਦਾ ਗਾ ਇੱਥੇ, ਪਤਾ ਨਹੀਂ ਕੀ ਸਿਸਟਮ ਆ ਗਾ, ਜਾਮ ਹੀ ਮਿਲੂਗਾ ਤੁਹਾਨੂੰ, ਜਦ ਮਰਜ਼ੀ ਆ ਜਿਓ ਇੱਥੇ ਤੁਹਾਨੂੰ ਜਾਮ ਮਿਲੇਗਾ ਹੀ ਮਿਲੇਗਾ। ਜੀ ਬਾਬਿਓ, ਅੱਜ ਦਾ ਟਾਰਗੇਟ ਕੰਪਲੀਟ ਹੋ ਗਿਆ ਤੇ ਚੱਲੀਏ ਘਰ ਨੂੰ। ਉਮੀਦ ਕਰਦਾ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ ਤਾਂ ਲਾਲ ਦਿਲ ਭੇਜ ਦਿਓ, ਜੇ ਨਹੀਂ ਵਧੀਆ ਲੱਗਦੀ ਤਾਂ ਕਾਲੇ ਦਿਲ ਭੇਜ ਦਿਓ ਭਰਾ ਮੇਰਿਓ। ਬਾਕੀ ਮਿਲਦੇ ਆਂਗੇ ਕੱਲ੍ਹ ਨੂੰ, ਟਾਟਾ ਬਾਏ ਬਾਏ।